ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ।
20,000 ਕਿੰਨੇ?
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਤੇ ਬਾਕੀ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਅੱਜ ਲਗਭਗ ਸਾਰੀਆਂ ਸੂਈਆਂ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568627752।
ਠੀਕ ਆ। ਤੇ ਵੇਚ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਚ ਗਿਆ ਜੀ।
ਠੀਕ ਹੈ, ਸਾਰੀਆਂ ਵੇਚ ਗਈਆਂ ਜੀ?
ਹਾਂਜੀ ਹਾਂਜੀ।
ਤੇ ਅੱਜ ਹੁਣ ਹੈਗੀਆਂ ਵਾ 5 ਮੱਝਾਂ ਤੇ ਇੱਕ ਗਾਂ, ਹਨਾ?
ਹਾਂਜੀ, ਚਾਰ ਮੱਝਾਂ ਸੂਈਆਂ, ਇੱਕ ਤਿਆਰ ਹੈ, ਉਹ ਵੀ 5 ਦਿਨ ਸੂਈ।
ਠੀਕ ਆ। ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ।
ਹਾਂਜੀ।
ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਇਹ ਵੀਰ ਜੀ ਪਰਸੋਂ ਦੀ ਸੂਈ ਜੀ ਝੋਟੀ ਆ, ਮਗਰ ਕੱਟੀ ਜਾ ਨਾੜੂ ਦੇ ਬੱਚਾ ਜੀ। ਹਾਂ।
ਹਾਂ, ਦੇਖ ਸਕਦੇ ਤਾਜੇ ਨਾੜੂ ਜਿਹੜਾ ਨਾਲ ਮਗਰ ਕੱਟੀ ਆ। ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 13-14 ਕਿਲੋ ਝੋਟੀ ਦੇ ਜਾਊਗੀ, 10 ਕਿਲੋ ਦੇ ਅੜਗੜ ਬੋਲਾ ਹੀ ਹੋਊ ਤਿਆਰ ਝੋਟੀ ਕਹੇਗੀ।
ਅੱਛਾ, 9-10 ਲੀਟਰ ਜਿਹੜਾ ਹੁਣ ਤਿਆਰ ਮੌਕੇ ਤੇ।
10 ਚਵਾ ਕੇ ਦਵਾਂਗੇ, ਤਸੱਲੀ ਕਰਾ ਕੇ ਝੋਟੀ ਖੜੇ ਜੀ।
ਠੀਕ ਹੈ ਜੀ।
ਝੋਟੀ ਵੀ ਉੱਧਰ ਦੀ ਆ,
ਤੋਰ ਦੋ ਫਿਰ। ਬਾਕੀ ਸੋਹਣੀ ਝੋਟੀ ਆ। ਚਲੋ
ਵੱਡੀ ਝੋਟੀ ਆ। ਚੱਲ ਬੱਚੇ ਦਾ ਬੜਾ ਕਰਦੀ, ਚੱਲ ਚੱਲ ਕਰਨਾ ਜੀ,
ਅਜੇ ਤਾਜੀ ਸੂਈ ਆ।
ਚੱਲ ਚੱਲ ਚੱਲ। ਹੁਣੇ ਇਹ ਝੋਟੀ ਲਾਈ ਆ ਤੇ ਚਵਾਈ ਲੱਗੀ ਕਿਤੇ ਕਾਹਨੂੰ ਗੱਲਾਂ ਝੋਟੀ ਦੀਆਂ।
ਕੱਦ ਕਾਠ ਵੀ ਚੰਗਾ ਵਾ ਤਰ੍ਹਾਂ।
ਬੱਚੇ ਦੇ ਬੰਨ, ਬੱਚੇ ਵਾਲੇ ਨਾਲ ਦੇ ਕੁੰਡੇ ਦੇ ਬੰਨ। ਹਾਂਜੀ, ਆਹ ਵੇਖੋ ਝੋਟੀ ਬਹੁਤ ਠੰਡੀ ਹੈ ਤੇ ਇਹ ਇੱਦਾਂ ਹੀ ਭਾਈ
ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ ਥੱਲੇ।
ਇੱਦਾਂ ਹੀ ਬਹੁਤ ਠੰਡੀ ਝੋਟੀ ਹੈ ਤੇ
ਤੇ ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ ਵੇਖ ਕਰੀ, ਨਿੱਗਰ ਹਵਾਨੇ ਦੀ ਆ ਉਸ ਤਰ੍ਹਾਂ।
ਬਹੁਤ ਸਾਫ਼ ਹੈ ਝੋਟੀ ਜਿੰਨੀ। ਅਰੇ ਆਈ ਹੁਣ ਝੋਟੀ, ਝੋਟੀ ਦੁੱਧ ਮੇਰਾ ਚਵਾ ਕੇ ਤਸੱਲੀ ਕਰਾ ਕੇ ਦੇਵਾਂਗੇ ਜੀ ਝੋਟੀ ਦੀ।
ਤੇ ਹੁਣ ਮੌਕੇ ਤੇ 9-10 ਲੀਟਰ ਚਵਾ ਦੋਗੇ? ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਤੇ ਇਹਦਾ ਕਰਨ ਨੂੰ ਭਾਵੇਂ 90,000 ਕਰ ਦਈਏ।
ਅੱਛਾ, ਕਿੰਨੇ ਦੀ ਜੈਸ ਨੋ ਕਰ ਦਈਏ?
ਹਾਂਜੀ, 85 ਦੇ ਦਈਏ,
80 ਦੀ ਦੇ ਦਈਏ।
ਦੋ ਛੱਡ ਦਾਂਗੇ।
ਅੱਛਾ,
ਝੋਟੀ ਇਹ ਭਾਅ ਦੀ ਮਿਲੂਗੀ ਨਾ, ਚਲੋ ਬਾਜ਼ਾਰ ਵੀ ਬਾਹਰ ਦਿਖਾਇਆ, ਵੱਡੀ ਝੋਟੀ ਆ, ਦੇ ਦਾਂਗੇ।
ਹਾਂਜੀ, 78,000 ਦੀ ਦੇ ਦੋਗੇ ਜਿਹੜੀ। ਠੀਕ ਹੈ। ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ।
ਸਾਰੀ ਝੋਟੀ ਚੰਗੀ ਆ, ਹੈ ਵੀ ਲੋਹੀ ਪੂਰੀ ਵੇਖੋ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀ ਝੋਟੀ ਵੀਰ ਜੀ ਉੱਧਰ ਦੀ ਏ, ਦੂਜਾ ਸੂਆ ਝੋਟੀ ਨੂੰ ਸੂਣਾ, ਅੱਜ ਸੂਬੇ ਸਵੇਰੇ ਸੂਬੇ, ਪਹਿਲਾਂ ਨੇ 12-13 ਕਿਲੋ ਦੁੱਧ ਦਿੱਤਾ ਆ।
ਅੱਛਾ, ਤਿਆਰੀ ਚ ਹੀ ਆ ਹਨਾ ਲਗਭਗ।
ਤਿਆਰੀ ਦੁੱਧ 14 ਕਿਲੋ ਝੋਟੀ ਚਵਾ ਜਾਊਗੀ।
ਠੀਕ ਹੈ ਜੀ।
ਖੋਲ,
ਤੋਰੋ ਹਾਂ ਇੱਕ ਵਾਰੀ। ਬਾਕੀ ਥਣ ਇਹਦੇ ਆਪਾਂ ਦੇਖ ਸਕਦੇ ਚੰਗਾ ਦੂਰ ਦੂਰ ਥਣ ਆ ਇਹਦਾ।
ਬੜੀ ਝੋਟੀ ਆ ਵੇਖੋ, ਪਲੀ ਜੁੜੀ ਗੱਡੀ ਝੋਟੀ ਦੀ, ਝੋਟੀ ਬੜੀ ਔਖੀ ਲੱਭਦੀ ਆ।
ਸਾਂਭੀ ਸੁੰਭੀ ਚੰਗੀ ਆ, ਚੰਗੀ ਜੰਮੀ ਪਲੀ ਆ ਜਿਹੜੀ।
ਗਾਂ ਨੂੰ ਵੀ ਲੇਵਾ ਵਿਖਾਓ।
ਬਾਕੀ ਉਮੀਦ ਹੈ ਇਹਦੀ ਗਾੜ ਵੀ ਚੰਗੀ ਨਿਕਲੂਗੀ।
ਕੁਛ ਕੁਛ ਭਲਾ ਵੀ ਹੈਗੀਆਂ ਹਵਾਨੇ ਤੇ ਹਲੇ। ਗਾਂ ਨੂੰ ਹਵਾਨਾ ਚੰਗਾ ਭਰਨ ਦੀ ਆ ਤੇ ਬਾਕੀ ਪਛਾਣ ਵੀ ਹਵਾਨਾ ਚੰਗਾ ਭਰਨ ਦੀ। ਪਿੱਠ ਪੂਰੇ ਦਾ ਵੀ ਆਪਾਂ ਦੇਖ ਸਕਦੇ ਹਾਂ, ਪੂਰੀ ਰਾਜੀ ਆ ਜਿਹੜੀ, ਪੂਰੀ ਸਿੱਧੀ ਆ, ਫੱਬਦੀ ਆ ਝੋਟੀ।
ਇੱਧਰ ਵੇਖੋ ਥਾਣਾ ਕਿੱਡਾ ਲੱਗਾ, ਇੱਧਰ ਵਿਖਾਓ ਅੱਗੋਂ ਵੇਖੋ।
ਚਲੋ ਜਿੰਨੀ ਵੀ ਆ। ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ 90,000 ਜੀ।
ਇਹਦਾ 90,000 ਆ।
ਹਾਂਜੀ, ਵੱਡੀ ਝੋਟੀ ਆ।
ਕਿੰਨੇ ਦੀ ਦੇ ਦਈਏ?
ਦੱਸ ਦੋ ਜਿੰਨੇ ਕਹੋਗੇ ਦੇ ਦੇਣੇ।
85 ਦੀ ਦੇ ਦਈਏ।
ਦੋ ਛੱਡ ਦਾਂਗੇ 85 ਚੋਂ।
ਅੱਛਾ, 83 ਦੀ।
83,000 ਦੀ ਝੋਟੀ ਦਵਾਂਗੇ, ਭਾ ਦੀ ਝੋਟੀ ਨਾ ਮਿਲੂ। ਵੇਖੋ ਥਣ ਲੇਵਾ ਕਿਦਾਂ ਦੀ ਝੋਟੀ ਨੂੰ ਲੱਗਾ।
ਠੀਕ ਹੈ ਜੀ। ਬਾਕੀ ਅਜੇ ਤਿਆਰ ਹੋਣੀ ਆ, ਅਜੇ ਸੁਣਦਿਆਂ ਸੁਣਦੇ ਇਹਨੇ ਹੋਰ ਭਰ ਜਾਣਾ ਆ।
ਵੇਖੋ ਝੋਟੀ,
ਆਹ ਦੇਖ ਸਕਦੇ ਪਿੱਛੋਂ ਪਿੱਠ ਪੂਰੇ ਤੋਂ ਇੱਕ ਵਾਰੀ ਚੰਗੀ ਤਰ੍ਹਾਂ। ਤੇ ਹੁਣ ਆਹ ਸੂਈ ਸਵਾਈ ਆ,
ਇਹ ਰਾਤ ਦੀ ਮੈਂ ਸੂਈ ਏ, 15 ਕਿਲੋ ਵਾਲੀ।
ਤਾਜੀ ਸੂਈ ਆ, ਅਜੇ ਲੱਪੇ 'ਚ ਆ ਕੁਛ, ਤੇ ਬਾਕੀ ਥੱਲਿਓਂ ਚੰਗੀ ਭਰੀ ਆ।
ਵੇਖੋ ਲੇਵਾ, ਐਚ ਐਫ ਗਾਈਆਂ ਵਾਂਗੂ ਲਈ ਫਿਰਦੀ ਏ। ਵੇਖੋ ਲੇਵਾ, ਇਹਦੇ ਮਗਰ ਕਟਾ, ਇਹ ਰਾਤ ਦੀ ਸੂਈ ਏ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਕਿਹੜਾ ਕੱਟਾ ਜੇ ਇਹਦਾ?
ਕੋਲ ਆ ਇਹ ਤਾਂ ਗਿੱਲਾ ਨਾੜੂ ਇੱਧਰ
ਦਿਖਾਉਂਦੇ ਆ ਬੱਚਾ ਹੁਣੇ ਤੁਹਾਨੂੰ, ਇਹਦਾ ਪਹਿਲਾਂ ਤੋੜ ਕੇ ਦਿਖਾ ਦਈਏ। ਬਾਕੀ ਉਤਰਾ ਇਹ ਕੱਦ ਕਾਠ ਚੰਗਾ ਵਾ ਤੇ ਤਾਜੀ ਸੂਈ ਹੋਣ ਕਰਕੇ ਥੋੜੀ ਲੱਪੇ 'ਚ ਆ,
ਥੱਲੇ ਵੇਖੋ ਗਾਈਆਂ ਵਾਂਗੂ ਲੇਵਾ ਲਈ ਫਿਰਦੀ ਏ।
ਬਾਕੀ ਥੱਲਿਓਂ ਸਫਾਈ 'ਚ ਆ ਜਿੰਨੀ ਵੀ।
ਬਹੁਤ ਚਵਾ, 15 ਕਿਲੋ ਦਾ ਰਿਕਾਰਡ ਆ ਮਹੀਂ ਦਾ। ਵੇਖੋ ਲੇਵਾ ਕਿੱਥੋਂ ਤੱਕ ਹੈ, ਗਾਂਹ ਨੂੰ ਵੇਖੋ ਕਿੱਥੋਂ ਤੱਕ ਹੈ, ਪਿਛਾਂਹ ਨੂੰ ਵੀ।
ਤੇ ਬਾਕੀ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੀ। ਕਿਹੜਾ ਜੀ ਇਹਦਾ ਬੱਚਾ ਵੀਰ ਜੀ?
ਆਹ ਤਾਰਿਆ ਪਰਲਾ ਆ ਗਿੱਲਾ ਨਾੜੂ ਇੱਧਰ ਆ ਸੂਈ ਏ।
ਆਹ ਕੱਟਾ ਜੀ ਇਹਦਾ,
ਹਾਂ, ਕੋਈ ਗਿੱਲਾ ਨਾੜੂ,
ਬਿਲਕੁਲ ਤਾਜ਼ਾ ਨਾੜੂ ਗਿੱਲਾ ਹੀ ਨਾਲ ਆ।
ਹਾਂ ਗਿੱਲਾ।
ਤੇ ਆਹ ਹਵਾਨਾ ਇਹਦਾ ਫਿਰ ਤੋਂ ਦੇਖ ਸਕਦੇ ਜੀ ਇੱਕ ਵਾਰੀ। ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਇਹਦਾ 85,000 ਜੀ।
85,000 ਆ।
ਹਾਂਜੀ,
ਤੇ ਯੈਸ ਨੋ ਕਿੰਨੇ ਦੀ ਜੀ?
80 ਦੇ ਦਾਂਗੇ।
80,000 ਦੀ।
ਹਾਂਜੀ, ਦੋ ਹੀ ਛੱਡਾਂਗੇ 80, 78,000 ਦੀ ਨਹੀਂ, ਹਾਂ ਨਾ ਹੀ ਦੇਣੀ ਹੈ।
ਕਿ ਕਰਨੀ ਵਿੱਚੋਂ ਛੋਟ ਛਾਟ ਹੋਰ? 78,000 ਦੀ।
15 ਕਿਲੋ ਦੁੱਧ ਦਊਗੀ।
ਠੀਕ ਹੈ, 78,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਤੇ ਦੁੱਧ ਕਹਿੰਦੇ ਕਿ 15 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਚਵਾਈ ਜਾਊਗੀ, ਬਾਕੀ ਤੁਸੀਂ ਆਪਣੀ ਸਮਝ ਕਰਨੀ ਹੈ। ਤੇ ਹੁਣ ਇੱਕ ਹੋਰ ਆ ਗਈ ਝੋਟੀ।
ਇਹ ਵੀ ਪਹਿਲਣ ਝੋਟੀ ਏ। ਇਹਦੇ ਕੋਲ 10 ਕਿਲੋ ਵੀਰ ਜੀ ਦੁੱਧ ਤਿਆਰ ਹੋਊਗਾ। ਮਗਰ ਇਹਦੇ ਕੱਟਾ ਜਿਹਾ ਪੰਜਵਾਂ ਛੇਵਾਂ ਦਿਨ ਜੇ ਸੂਈ ਨੂੰ।
ਅੱਛਾ, 10 ਲੀਟਰ ਤਿਆਰ ਇਹਦੇ ਕੋਲ।
10 ਦਾ 11 ਲੀਟਰ ਹੋਊਗਾ, 10 ਲੀਟਰ ਦੀ ਲੀਟਰ ਕੀ ਗਰੰਟੀ ਦਵਾਂਗੇ ਜਿਹੜਾ ਪੰਜਵਾਂ ਛੇਵਾਂ ਦਿਨ ਜੇ ਸੂਈ ਨੂੰ।
ਕਿੰਨੇ ਦਿਨਾਂ ਦੀ ਸੂਈ ਆ ਇਹ? ਅੱਛਾ, ਕੱਦ ਕਾਠ ਚੰਗਾ ਆ ਉਤਰਾ ਇਹਦਾ ਵੀ।
ਚਵਾ ਇੱਕ ਨੰਬਰ ਹੋਊਗਾ।
ਤੋਰੋ ਫਿਰ। ਇਹਦੇ ਥਣ ਪੰਜ ਜੇ।
ਪੰਜ ਆ ਪਰਲੇ ਥਣ ਚੋਂ ਦੋ ਚਾਰ ਧਾਰਾਂ ਆਉਂਦੀਆਂ ਪਈ, ਅਗਲਾ ਵੱਖਰਾ ਹੁੰਦਾ, ਬੱਚੇ ਨੂੰ ਛੱਡ ਦਿੰਦੇ ਚਾਰ ਕਿਉਂ ਨੇ, ਉਹ ਵੱਖਰਾ ਕਿਹੜੇ ਥਣ ਦੇ ਨਾਲ ਆ।
ਉਹ ਪਰਲੇ ਪਾਸੇ ਸੈਂਟਰ 'ਚ ਇੱਕ ਵੱਖਰਾ ਲੱਗਾ ਆ, ਉਹ ਵੀ ਤੁਹਾਨੂੰ ਹੁਣੇ ਦਿਖਾ ਦਿੰਦੇ।
ਝੋਟੀ ਇਹ ਵੀ ਉਧਰ ਦੀ ਏ।
ਬਾਕੀ ਥੱਲਿਓਂ ਬੜੀ ਆ ਜਿੰਨੀ ਵੀ ਆ। ਇੱਕ ਵਾਰੀ ਫੇਰ ਲੈ ਆਓ ਇੱਧਰ।
2 ਕਿਲੋ ਗਾੜੀ ਹੋ ਗਈ ਵੀਰ ਜੀ ਝੋਟੀ ਦੀ।
ਆਹ ਦੇਖ ਸਕਦੇ, ਲੈ ਜਾਓ ਬੰਦ।
ਉਹ ਚ ਨਾ ਪਾਈਆ ਕੁ ਦੁੱਧ ਹੁੰਦਾ, ਉਹ ਸਗੋਂ ਪੰਜਵਾਂ ਜਿਹੜਾ ਉਹ ਬੱਚੇ ਛੱਡਦੀ ਚਾਰ ਸਵਾਰੇ ਚਾਹੀਦੇ, ਚੌਹਾਂ ਚ ਹੀ 10 ਕਿਲੋ ਦੁੱਧ ਤਿਆਰ ਹੋਊਗਾ।
ਠੀਕ ਹੈ ਜੀ।
ਹਾਂਜੀ, ਬਾਕੀ ਸਾਰੀ ਜੈਡ ਬਲੈਕ, ਇੱਧਰ ਵੇਖੋ, ਪੂਛ ਤੱਕ ਵੀ ਨਹੀਂ ਕਿਤੇ ਵਾਲ ਚਿੱਟਾ ਹੈਗਾ ਝੋਟੀ ਦੀ।
ਆਹ ਦੇਖ ਸਕਦੇ ਇੱਧਰਲੇ ਪਾਸੇ। ਬਾਕੀ ਹਵਾਨੇ ਦੇ ਪਿੱਛੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਉਤਰਾ ਵੀ ਚੰਗਾ ਵਾ।
ਝੋਟੀ ਵੀ ਉਧਰ ਦੀ।
ਇੱਧਰੋਂ ਤੁਹਾਨੂੰ ਦਿਖਾ ਦਈਏ ਥਣ, ਆਹ ਦੇਖ ਸਕਦੇ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ 90,000 ਦੇ।
90,000 ਆ।
ਹਾਂਜੀ, ਦੱਸ ਦੋ ਕਿੰਨੀ ਝੋਟੀ ਉਧਰ ਦੀ, ਦੱਸ ਦੋ ਜਿੰਨੇ ਕਹੋਗੇ ਦੇ।
ਤੇ ਇਹ ਕਿੰਨੇ ਦੀ ਜੈਸ ਨੂੰ ਕਰਨੀ ਹੈ? 85 ਦੀ ਦੇ ਦਈਏ?
80,000 ਦੀ ਝੋਟੀ ਦੇਵਾਂਗੇ, 80,000 ਦੀ ਝੋਟੀ ਦੇਵਾਂਗੇ, 10 ਲੀਟਰ ਲੀਟਰ ਮਰਵਾ ਕੇ ਬਣਾ ਕੇ ਦੁੱਧ ਦੇਵਾਂਗੇ।
80,000 ਦੀ। ਤੇ ਇਹ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਝੋਟੀ ਦੇ ਜੂਗੀ ਪਹਿਲਾਂ ਵੀ।
ਠੀਕ ਆ।
ਵੇਖੋ ਕੱਦ ਕਾਠ ਝੋਟੀ ਸਾਰੀ ਜੈਡ ਬਲੈਕ ਆ।
ਕੱਦ ਕਾਠ ਪੱਖੋਂ ਚੰਗੀ ਆ।
ਹਾਂਜੀ,
ਤੇ ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ।
ਇਹ ਸੂਈ ਜੇ 10-15 ਦਿਨਾਂ ਦੀ, ਬੱਚੇ ਦੀ ਵੀਡੀਓ ਆਡੀਓ ਹੈਗੀ ਵੀਰ ਜੀ ਦਾ ਬੱਚਾ ਮਰ ਗਿਆ। ਉਹ ਬੂਛੀ ਜੇ ਇਦਾਂ ਬੂਛੀ ਰੱਖ ਕੇ ਚੋ ਲੈਣੀ, ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ ਲਾਉਣਾ।
ਅੱਛਾ। ਅੱਛਾ, ਦੁੱਧ ਕਿੰਨਾ ਜੀ ਇਹਦੇ ਕੋਲ ਹੈਗਾ?
ਹਾਂਜੀ, ਦੁੱਧ ਦੇ ਕੋਲ 8 ਕਿਲੋ ਹੋਊਗਾ, 7 ਕਿਲੋ ਦੀ ਇੱਟ ਵਰਗੀ ਗਰੰਟੀ ਦੇਵਾਂਗੇ।
ਪੱਕਾ ਦੁੱਧ? ਤੇ ਥਣ ਥੁਣ?
ਥਣ ਬਿਲਕੁਲ ਠੀਕ ਹੈ, ਕੋਈ ਇੱਕ ਅੱਧੀ ਧਾਰ ਦਾ ਵਾਧਾ ਘਾਟਾ ਹੋਵੇ ਕਹਿ ਨਹੀਂ ਸਕਦੇ।
ਅੱਛਾ, ਠੀਕ ਆ।
ਬਾਕੀ ਚੋਗੇ ਕੋ ਤਸੱਲੀ ਕਰਕੇ ਖੜੀ। ਲੈ ਚਵਾ ਚੂ ਬਹੁਤ ਸਾਫ ਆ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਤੇ ਆਹ ਹਵਾਨਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਜੀ।
ਬਹਿਣ ਮੰਮੀ
ਦੱਸੀਏ ਇਹਦਾ ਮੁੱਲ ਫਿਰ?
ਮੁੱਲ ਤੇ ਇਹਦਾ ਕਰਨ ਨੂੰ ਲਈ ਤੇ ਅਸੀਂ ਚਲੋ ਬੜੀ ਮਹਿੰਗੀ ਸੀ ਮਹੀਂ, ਚਲੋ ਹੁਣ ਪੈਣਾ ਤੇ ਘੱਟ ਆਇਆ, 50,000 ਦੀ ਦੇ ਦਈਏ।
ਹਾਂਜੀ। ਨਹੀਂ, ਵਿੱਚੋਂ ਕਰੀਏ ਕੋਈ ਛੋਟ ਛਾਟ।
ਦੱਸੋ ਕਿੰਨੀ ਕਰਦੀ?
45 ਦੀ।
ਦੇ ਦਿਆਂਗੇ, ਕੋਈ 2-400 ਦਾ ਕਰ ਦਾਂਗੇ, ਚਲੋ ਪੈਣ ਤੇ ਘੱਟ ਆਇਆ ਆ।
ਹੋਰ ਕਰਨਾ ਵਿੱਚ ਮਾਣ ਤਾਨ? ਠੀਕ ਹੈ। ਬੂਸ਼ੀ ਇਹਦੀ ਉਹ ਸਾਹਮਣੇ ਟੰਗੀ ਜੇ।
ਹਾਂਜੀ ਹਾਂਜੀ, ਇੱਦਾਂ ਮਿਲੂ ਕੁਛ ਦੋ ਡੰਗ ਚੋਕੇ ਖੜੇ ਕੋਈ
ਤੇ ਬਾਕੀ ਇਹ ਆ ਵੀ ਬੱਚੇ ਦੇ ਨਾਲ ਵੀਡੀਓ ਇਹਦੀ ਹੈਗੀ ਆ ਹਨਾ, ਬੱਚਾ ਤੁਹਾਡੇ ਕੋਲ ਹੀ ਮਰਿਆ ਵਾ?
ਹੈਗੀ ਏ। ਹਾਂਜੀ ਹਾਂਜੀ, ਗੋਲੀ ਮਰਿਆ।
ਠੀਕ ਆ।
ਹਾਂ, ਵੈੜ ਮਹੀਨੇ ਦੇ ਸੂਈ ਏ।
ਠੀਕ ਆ, ਅੱਜ ਹੀ ਸੂਈ ਆ ਇਹ।
ਹਾਂਜੀ ਸੂਈ ਜੀ, ਜਾਂ ਪ੍ਰੋਪਰ ਪਾ ਦੀ ਵੱਛਾ ਦਿੱਤਾ ਜੇ, ਚੁਆਪ ਸਮਾ ਇੱਕ ਨੰਬਰ ਹੋਊਗਾ, ਕਿਤੇ ਚੋਂਦਿਆਂ ਪੈਰ ਵੀ ਪੁੱਟ ਜੂ ਕਿਤੇ ਵਾਪਸ।
ਅੱਛਾ, ਠੀਕ ਆ।
ਹਾਂਜੀ, ਦੁੱਧ ਵੀ ਵੀਰ ਜੀ ਨੇ ਪਹਿਲਾਂ ਨੇ 16-17 ਕਿਲੋ ਦਿੱਤਾ ਆ।
ਤੋਰੋ ਫਿਰ ਇੱਕ ਵਾਰੀ। ਅੱਛਾ, ਐਰਕੀ ਕਿੰਨਾ ਕਰੀ ਜਾਊਗੀ?
ਹਾਂਜੀ, ਐ ਕਹਿੰਦੇ 18-19 ਕਿਲੋ ਦੁੱਧ ਰਮਾਨ ਨਾਲ ਚਵਾਊਗੀ। ਬਾਕੀ ਨੂੰ ਕੋਈ ਗਰਮੀ ਦੀ ਪਰਵਾਹ ਨਹੀਂ।
ਬਾਕੀ ਥਣ ਬੜਾ ਕਮਾਲ ਦਾ ਤਿਆਰ ਕੀਤਾ ਇਹਨੇ।
ਥਣ ਵੇਖੋ ਕਿੱਦਾਂ ਲਗਾ ਨੋਕ ਵਾਲਾ, ਚਵਾ ਲਗਾ ਕਿਤੇ ਕਾਹਨੂੰ ਗੱਲਾਂ।
ਹਜੇ ਇੱਕ ਦੋ ਚਵਾਈਆਂ ਹੀ ਇਹਦੀਆਂ ਹੋਈਆਂ ਵਾ, ਇੱਕੋ ਚਵਾਈ ਹੋਈ ਹੈ।
ਇੱਕੋ ਚਵਾਈ ਸਵੇਰੇ ਹੋਈ ਆ ਜੀ, ਮੈਂ ਝੂਠ ਨਹੀਂ ਮਾਰਨੀ, ਨਹੀਂ ਇੱਕੋ ਚਵਾਈ ਹੋਈ ਹੈ। ਸਵੇਰੇ 3-4 ਕਿਲੋ ਬੋਲਾ ਚਵਾਇਆ ਜੇ ਬੱਚੇ ਨੇ ਖਾ ਕੇ। ਵੇਖੋ ਥੱਲੇ ਕੋਈ ਭਲ ਨਹੀਂ, ਲੇਵਾ ਹੀ ਆ ਸਾਰਾ ਨਿੱਘਾ ਲੱਗਾ ਕਿਲੇ ਕੱਢੇ
ਇੱਕ ਵਾਰੀ ਘੁਮਾ ਦਿਓ ਇੱਧਰ ਨੂੰ, ਫਿਰ ਲੈ ਆਓ।
ਸਿੱਧੀ ਤੌਰ ਤੇ।
ਬਾਹਰ ਨੂੰ ਤੋਰੀ ਆ ਜਾ। ਉਹ ਉੱਥੇ ਤੱਕ ਬਣਾਉਣੀ ਆ।
ਵੇਖੋ ਥਣ ਕਿਦਾਂ ਦਾ ਲੱਗਾ। ਚੱਲ ਆਇਆ। ਮਗਰ ਮਗਰ। ਮੈਂ ਦੇ ਨਾ ਵੀਰ ਦੇ ਨਾ ਮਾੜੀ ਜਿਹੀ ਨਾ ਰਗੜ ਜੀ ਲੱਗ ਗਈ। ਰਾਤੀ ਕਿਤੇ ਗਿਆ ਸੀ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ 40,000।
40,000 ਆ।
ਹਾਂਜੀ।
ਤੇ ਵਿੱਚ ਮਾਣ ਤਾਨ?
ਦੋ ਛੱਡਾਂਗੇ।
ਅੱਛਾ।
ਹਾਂਜੀ, 20 ਕਿਲੋ ਦੁੱਧ ਵੱਛੀ ਚੋਂ ਆ ਜਾਊਗੀ। ਚਲੋ ਇਹ 17 18 ਕਿਲੋ ਦੀ ਗਾਰੰਟੀ ਦਾ, 20 ਕਿਲੋ ਦੁੱਧ ਚੋ ਆ ਜਾਊਗੀ ਵੱਛੀ।
ਕਿੰਨੇ ਦੀ ਕਰ ਦੇਣੀ ਯੈਸ ਨੋ ਫਿਰ ਇਹ?
35,000 ਦੀ।
ਅੱਛਾ, 35,000 ਦੀ ਯੈਸ ਨੋ ਕਰ ਦੇਣੀ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਹੋਰ ਕੁਝ ਕਹਿਣਾ ਫਿਰ?
ਬਸ ਜੀ, ਬਾਕੀ ਵੀਰ ਜੀ ਜਿਹੜਾ ਮਰਜ਼ੀ ਤਸੱਲੀ ਕਰਕੇ ਖੜੇ ਆਣ ਸਾਡੇ ਘਰੇ ਚੋ ਕੇ ਤਸੱਲੀਆਂ ਕਰ ਕਰ ਖੜੇ।
ਤਸੱਲੀ ਕਰਕੇ ਵੇਚ ਚਾਕ ਕੇ ਖੜੇ ਹਨਾ।
ਹਾਂਜੀ ਹਾਂਜੀ, ਕਿਉਂਕਿ ਬਗਾਨੇ ਘਰੋਂ ਮਾਲ ਆਉਣਾ ਡਿੱਗਣੀਆਂ ਘਰ ਦੀਆਂ ਆ।
ਹਾਂਜੀ ਹਾਂਜੀ,
ਕੋਈ ਬਾਕੀ ਆਪਣਾ ਵੀਰ ਆਣ ਕੇ ਸਾਈ ਕਰੇ, ਤਸੱਲੀ ਕਰੇ।
ਠੀਕ ਠੀਕ ਹੈ ਜੀ। ਬਾਕੀ ਚਲੋ ਜੋ ਵੀ ਆ ਸਾਰਾ ਕੁਝ ਇੱਥੇ ਹੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।